ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਖਜ਼ਾਨਾ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਅਨਾਜ ਮੰਡੀ ਦਿੜ੍ਹਬਾ ਦੇ ਵਿੱਚ ਭੂਮੀ ਨੂੰ ਟੱਕ ਲਗਾ ਕੇ 1.90 ਕਰੋੜ ਰੁਪਏ ਦੀ ਲਾਗਤ ਦੇ ਬਰਸਾਤ ਦੇ ਪਾਣੀ ਦੇ ਨਿਕਾਸੀ ਪ੍ਰੋਜੈਕਟ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਉਹਨਾਂ ਦੇ ਪੀਏ ਤਪਿੰਦਰ ਸਿੰਘ ਸੋਹੀ, madam Jasvir Kaur Shergill, chairperson market committee Dirba ਤੇ ਹੋਰ ਪਤਵੰਤੇ ਹਾਜ਼ਰ ਸਨ। ਇਸ ਮੌਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਬਰਸਾਤਾਂ ਦੇ ਮੌਸਮ ਦੌਰਾਨ ਕਾਫੀ ਸਮੇਂ ਤੋਂ ਮੰਡੀ ਵਾਸੀਆਂ ਨੂੰ ਬਰਸਾਤ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਾਫੀ ਸਮੱਸਿਆਵਾਂ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਤੋਂ ਇਲਾਵਾ ਬਰਸਾਤਾਂ ਦੇ ਮੌਸਮ ਦੌਰਾਨ ਮੰਡੀ ਵਿੱਚੋਂ ਗੁਜ਼ਰਨ ਵਾਲੇ ਰਾਹਗੀਰਾਂ ਨੂੰ ਵੀ ਕਾਫੀ ਸਮੱਸਿਆਵਾਂ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਕਿਹਾ ਕਿ ਕਾਫੀ ਸਮੇਂ ਤੋਂ ਦਰਪੇਸ਼ ਆ ਰਹੀ ਇਸ ਸਮੱਸਿਆ ਨੂੰ ਵੇਖਦੇ ਹੋਏ ਅੱਜ ਅਨਾਜ ਮੰਡੀ ਦਿੜ੍ਹਬਾ ਦੇ ਵਿੱਚ ਤਕਰੀਬਨ 1.90 ਕਰੋੜ ਰੁਪਏ ਦੀ ਲਾਗਤ ਨਾਲ ਬਰਸਾਤੀ ਪਾਣੀ ਦੀ ਨਿਕਾਸੀ ਦੇ ਪ੍ਰੋਜੈਕਟ ਦੀ ਸ਼ੁਰੂਆਤ ਕਰਵਾਈ ਗਈ ਹੈ, ਜਿਸ ਨਾਲ ਮੰਡੀ ਵਾਸੀਆਂ ਅਤੇ ਦਾਣਾ ਮੰਡੀ ਵਿੱਚੋਂ ਲੰਘਣ ਵਾਲੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ।
ਦੇਖੋ, ਦਾਣਾ ਮੰਡੀ ਦਿੜ੍ਹਬਾ ਵਿਖੇ ਜਿਹੜਾ ਸਾਡਾ ਮੀਂਹ ਦਾ ਪਾਣੀ ਆ, ਰੇਨ ਵਾਟਰ ਆ ਜਿਹੜਾ, ਉਸ ਵਾਟਰ ਨੂੰ ਉਹਦੇ ਜਿਹੜੀ ਕੱਢਣ ਦੇ ਲਈ ਨਵੀਂ ਪਾਈਪਲਾਈਨ ਵਿਛਾਈ ਜਾ ਰਹੀ ਹੈ ਔਰ ਪੁਰਾਣੀ ਪਾਈਪਲਾਈਨ ਆ ਉਹਨੂੰ ਅਪਗ੍ਰੇਡ ਕੀਤਾ ਜਾ ਰਿਹਾ। 1 ਕਰੋੜ 90 ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹਦੇ ਨਾਲ ਰੇਨ ਵਾਟਰ ਜਿਹੜਾ ਉਹ ਬਾਹਰ ਚਲਿਆ ਜਾਊਗਾ ਔਰ ਜਿਹੜੀ ਮੰਡੀ ਆ ਉਹ ਸਾਫ਼ ਰਹੂ, ਇੱਥੇ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਖੜੂਗਾ। ਕਾਫੀ ਲੰਬੇ ਅਰਸੇ ਤੋਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਦੀ ਜਿਹੜੀ ਆ ਮੰਗ ਸੀਗੀ, ਕਮਿਸ਼ਨ ਏਜੰਟਸ ਦੀ ਮੰਗ ਸੀਗੀ, ਕਿਉਂਕਿ ਜਦੋਂ ਮੀਂਹ ਪੈਂਦਾ ਗਾ ਤਾਂ ਪਾਣੀ ਖੜ੍ਹਾ ਹੋ ਜਾਂਦਾ ਸੀਗਾ, ਕਿਉਂਕਿ ਪੁਰਾਣੀਆਂ ਲਾਈਨਾਂ ਪਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਪੁਰਾਣੀਆਂ ਲਾਈਨਾਂ ਨੇ ਜਿਹੜੀਆਂ ਨੇ ਉਹ ਅਪਗ੍ਰੇਡ ਕੀਤੀਆਂ ਗਈਆਂ ਨੇਗੀਆਂ ਔਰ ਨਵੀਆਂ ਪਾਈਆਂ ਗਈਆਂ ਨੇਗੀਆਂ ਔਰ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ।
ਮੰਤਰੀ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਸੰਬੰਧੀ ਜੋ ਟਿਕਟਾਂ ਦੀ ਵੰਡ ਹੋ ਰਹੀ ਹੈ ਪਾਰਟੀ ਵੱਲੋਂ ਸਰ?
ਬਿਲਕੁਲ, ਹਜੇ ਤਾਂ ਐਪਲੀਕੇਸ਼ਨ ਜਿਹੜੀਆਂ, ਜਿਹੜੇ ਵੀ ਕੈਂਡੀਡੇਟ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਆਪੋ ਆਪਣੀ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਉਹ ਦਫ਼ਤਰ 'ਚ ਦੇ ਰਹੇ ਨੇਗੇ। ਉਹ ਤੋਂ ਬਾਅਦ ਸਕਰੂਟਨੀ ਕਮੇਟੀ ਬਣੀ ਹੋਈ ਆ, ਸਕਰੂਟਨੀ ਕਰੂਗੀ। ਉਸ ਤੋਂ ਬਾਅਦ ਜਿਹੜੀ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜਾ ਸਟੇਟ ਨੂੰ ਭੇਜੂਗਾ, ਉੱਥੋਂ ਟਿਕਟਾਂ ਦੀ ਵੰਡ ਹੋਊਗੀ।
ਸਰ, ਮੰਡੀ ਵਾਸੀਆਂ ਦੀ ਇੱਕ ਪੁਰਾਣੀ ਮੰਗ ਹੈ ਜੀ, ਇੱਥੇ ਜਿਹੜੇ ਪੁਰਾਣੇ ਪਲਾਟ ਨੇ ਉਹ ਅਜੇ ਸਹੀ ਨਹੀਂ ਹੋ ਰਹੇ ਹੈਗੇ। ਸਰਕਾਰ ਵੱਲੋਂ ਕੋਈ ਚੀਜ਼ ਹੈਗੀ ਹੈ ਜਿਹੜੇ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ, ਇਹ ਕਾਫੀ ਲੰਬੇ ਅਰਸੇ ਤੋਂ ਮੰਗ ਹੈ, ਇਕੱਲੀ ਦਿੜ੍ਹਬਾ ਮੰਡੀ ਦੀ ਨਹੀਂ, ਸਾਰੇ ਪੰਜਾਬ ਦੀ ਮੰਗ ਆ। ਉਹਦੇ ਲਈ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਉਹ ਲੈ ਕੇ ਆ ਰਹੇ ਹਾਂ। ਉਹਦੀ ਜਿਹੜੀ ਆ ਕੰਮ, ਉਹਦੇ ਕੰਮ ਚੱਲ ਰਿਹਾ ਹੈਗਾ, ਬੜੀ ਜਲਦੀ ਲੈ ਕੇ ਆਵਾਂਗੇ ਤਾਂ ਕਿ ਪੂਰੇ ਪੰਜਾਬ ਦੇ ਜਿੰਨਾ ਵੀ ਕਮਿਸ਼ਨ ਏਜੰਟ ਤੇ ਜਿਨ੍ਹਾਂ ਤੋਂ ਵੀ ਕੋਈ ਇਰੈਗੂਲਰਿਟੀਜ਼ ਪੁਰਾਣੀਆਂ ਹੋਈਆਂ ਹੋਈਆਂ ਨੇਗੀਆਂ ਜਾਂ ਕਿਸੇ ਨੇ ਪਹਿਲਾਂ ਪੈਸੇ ਭਰੇ ਨੇ ਜਾਂ ਲੇਟ ਭਰੇ ਨੇ, ਉਹ ਸਾਰਿਆਂ ਦਾ ਨਿਪਟਾਰਾ ਜਿਹੜਾ ਯਕਮੁਕਤ ਮਤਲਬ ਹੋ ਸਕੇ, ਇੱਕ ਟਾਈਮ ਹੋ ਸਕੇ।
ਇੱਕ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਕੇਂਦਰ ਸਰਕਾਰ ਤੇ ਤਿੱਖੇ ਸ਼ਬਦੀ ਵਾਰ ਕੀਤੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਹੈ ਤੇ ਫਿਰ ਲੋਕ ਰੋਹ ਦੇ ਬਾਅਦ ਉਹਨਾਂ ਨੂੰ ਆਪਣੇ ਫੈਸਲੇ ਵਾਪਸ ਲੈਣੇ ਪੈਂਦੇ ਨੇ। ਉਹਨਾਂ ਨੇ ਪੰਜਾਬ ਨਾਲ ਸੰਬੰਧਿਤ ਯੂਨੀਵਰਸਿਟੀ ਅਤੇ ਚੰਡੀਗੜ੍ਹ ਦੇ ਸਟੇਟਸ ਨਾਲ ਜੁੜੇ ਮਾਮਲਿਆਂ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਕੇਂਦਰ ਸਰਕਾਰ ਅਜਿਹੇ ਫੈਸਲੇ ਨਾ ਕਰੇ ਜੋ ਉਸ ਨੂੰ ਵਾਪਸ ਲੈਣੇ ਪੈਣ। ਇਸ ਦੇ ਨਾਲ ਹੀ ਉਹਨਾਂ SIR ਤੇ ਵੀ ਸਵਾਲ ਚੁੱਕੇ ਤੇ ਕਿਹਾ ਕਿ ਚੋਣ ਕਮਿਸ਼ਨ ਇਹਨਾਂ ਉੱਠ ਰਹੇ ਸਵਾਲਾਂ ਦੇ ਜਵਾਬ ਦੇਵੇ।
ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪੈ ਗਏ। ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ? ਮੈਂ ਉਸ ਦਿਨ ਕਿਹਾ ਸੀਗਾ ਪੰਜਾਬ ਭਵਨ 'ਚ, ਮੈਂ ਦਿੱਲੀ ਪੀਸੀ ਕੀਤੀ ਸੀ ਮੈਂ, ਕਿ ਉਹਨਾਂ ਨੇ ਕਹਿਤਾ ਕਿ ਓਕੇ ਡੈਫਰ ਕਰਤੇ ਸਾਰੇ, ਸਟੇਟਸ ਕੋ ਬਣਿਆ ਰਹੂਗਾ, ਐਂ ਚੰਡੀਗੜ੍ਹ, ਐਂ ਪੰਜਾਬ ਯੂਨੀਵਰਸਿਟੀ, ਐਦਾਂ ਹੀ SYL। ਕਿਉਂ ਪੰਗੇ ਲੈਂਦੇ ਨੇ? ਪੰਗੇ ਲੈ ਕੇ ਬਾਅਦ 'ਚ ਹੱਥ ਪਿੱਛੇ ਖਿੱਚ ਲਏ, ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚ ਲਏ, ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚ ਲਏ। ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿੱਚਣੇ ਪੈਂਦੇ? देखो, अगर किसी स्टेट को SIR से कोई शिकायत है तो चुनाव आयोग को, चुनाव कमीशन को उसका जवाब देना चाहिए। ये कहने की बजाय सबूत लेके आओ। लोग क्यों सबूत लेके आए भाई? आप सबूत दो। अगर किसी पॉलिटिकल पार्टी को SIR पे आपत्ति है तो चुनाव आयोग जवाब देना उसका कि जी क्या आपत्ति है बताइए। सारी पार्टियों, सभी उस प्रदेश की सभी पार्टियों को बुलाए चुनाव कमीशन। क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है? अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी। तो उसका जवाब चुनाव कमीशन को देना पड़ेगा, ना कि चुनाव कमीशन ये कह दे कि जी आप सबूत लेके आओ, EVM hack होती है सबूत लेके आओ। आप क्यों नहीं बताते भी कि नहीं हो सकती, ये हैक प्रूफ है? अच्छा, जब भी EVM या FIR की, SIR की जब भी बात होती है, EVM hacking की और SIR की, तो BJP उनके पक्ष में क्यों आके खड़ी हो जाती है EVM के पक्ष में? अगर BJP को मोदी पर इतना यकीन है कि मोदी की लहर है जी, मोदी के नाम पे जीतते हैं, तो वो कहें जैसे मर्जी करवा लो, जो मर्जी EVM check करवा लो, हमें तो मोदी पर यकीन है। लेकिन वो EVM के पक्ष में आके खड़े हो जाते हैं। It means something is wrong.
So Punjab updates ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।